ਅੱਧੀ ਅੱਧੀ ਰਾਤੀ ਮੇਰਾ ਮੁੰਡਾ ਗੁਣ ਗਾਵੇ, ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ, ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ। ਉਹ ਜਦੋਂ ਮੈਂ ਮੱਖਣ ਨਹੀਂ ਦਿੱਤਾ, ਜਦੋਂ ਮੈਂ ਮੱਖਣ ਨਹੀਂ ਦਿੱਤਾ, ਮੇਰਾ ਪੁੱਟ ਕੇ ਪੈਰਾਂ ਦਾ ਕਾਟੀ ਜੋਗਾ ਜਾਈ ਮਰ ਗਿਆ ਨੀ ਮੈਂ ਦਰਬਾਰ ਮੈया ਜੀ ਤੇਰੇ ਰੰਗ ਬਰਸੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੇ ਮੌਕੇ, ਇਸ ਪਾਵਨ ਤਿਉਹਾਰ ਦੇ ਮੌਕੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਸ਼੍ਰੀ ਹਨੂੰਮਾਨ ਸੇਵਾ ਦਲ ਵੱਲੋਂ ਸ਼੍ਰੀ ਕ੍ਰਿਸ਼ਨਾ ਸੇਵਾ ਸਮਿਤੀ, ਬ੍ਰਾਹਮਣ ਸਭਾ, ਰਾਸ਼ਟਰੀ ਸਵੈਮ ਸੇਵਕ ਸੰਘ ਅਤੇ ਸ਼ਹਿਰ ਦੇ ਸਾਰੇ ਮੇਰੇ ਧਰਮ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਇੱਕ ਪ੍ਰਭਾਤ ਫੇਰੀ ਸ਼੍ਰੀ ਹਨੂੰਮਾਨ ਸੇਵਾ ਦਲ ਦੇ ਦਫ਼ਤਰ ਤੋਂ ਸਵੇਰੇ ਸਾਢੇ ਪੰਜ ਵਜੇ ਸ਼ੁਰੂ ਕੀਤੀ ਗਈ ਹੈ, ਜਿਹੜੀ ਨਵੀਂ ਆਬਾਦੀ, ਮੁਹੱਲਾ ਹਲਾਲਪੁਰਾ, professor colony, Mathura street, star colony ਤੋਂ, ਮੰਗਲਨਾਥ ਸਟਰੀਟ ਤੋਂ, ਭਗਵਾਨ ਪਰਸ਼ੂਰਾਮ ਚੌਂਕ ਤੋਂ ਹੁੰਦੇ ਹੋਈ ਵਾਪਸ ਸ਼੍ਰੀ ਹਨੂੰਮਾਨ ਸੇਵਾ ਦਲ ਤੇ ਆ ਕੇ ਸਮਾਪਤ ਹੋਈ। ਰਸਤੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ, ਕ੍ਰਿਸ਼ਨਾ ਸੇਵਾ ਸਮਿਤੀ ਵੱਲੋਂ, ਸ- ਤਰਸੇਮ ਉੱਪਲ ਬੈਂਕ ਵਾਲਿਆਂ ਵੱਲੋਂ, ਰਣਜੀਤ ਸ਼ਰਮਾ ਜੀ ਵੱਲੋਂ, ਨੇਤਾ ਜੀ ਵੱਲੋਂ ਜਾਂ ਇਹ ਪ੍ਰਭਾਤ ਫੇਰੀ ਦਾ ਸਵਾਗਤ ਕੀਤਾ ਗਿਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹ ਪ੍ਰਭਾਤ ਫੇਰੀ ਦਾ ਮਕਸਦ ਆ ਵੀ ਸਮਾਜ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਿਹੜਾ ਤਿਉਹਾਰ ਆ, ਬੜੀ ਧੂਮ-ਧਾਮ ਦੇ ਨਾਲ ਉਹਦੀ ਲਗਨ ਲੱਗੇ ਲੋਕਾਂ ਨੂੰ, ਅਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਵੱਲੋਂ ਜਿਹੜੇ ਜੀਵਨ ਦੇ ਵਿੱਚ ਆਦਰਸ਼ ਕਾਇਮ ਕੀਤੇ ਆ, ਕਿਸ ਤਰ੍ਹਾਂ ਦੀ ਪੋਜੀਸ਼ਨ ਹੋਵੇ ਜੀਵਨ ਦੇ ਵਿੱਚ, ਇਹ ਪ੍ਰੇਰਨਾ ਮਿਲਦੀ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜੀਵਨ ਤੋਂ ਵੀ ਮੁਸੀਬਤਾਂ ਤੋਂ ਡਰਨਾ ਨਹੀਂ ਕਦੇ, ਸੰਘਰਸ਼ ਜਾਰੀ ਰੱਖਣਾ, ਜਿੱਤ ਆਖਰਕਾਰ ਸੱਚ ਦੀ ਹੁੰਦੀ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜੀਵਨ ਵੀ ਸੱਚ ਦੇ ਆਧਾਰਿਤ ਆ। ਉਹਨਾਂ ਨੇ ਸੱਚੇ ਲੋਕਾਂ ਦਾ ਹੀ ਸਾਥ ਦਿੱਤਾ, ਚਾਹੇ ਬੁਰਾਈ ਕਿੰਨੀ ਸ਼ਕਤੀਸ਼ਾਲੀ ਸੀ, ਲੇਕਿਨ ਘੱਟ ਗਿਣਤੀ ਹੁੰਦੇ ਹੋਏ ਵੀ ਸੱਚ ਦੇ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਖੜ੍ਹੇ ਰਹੇ। ਆਪਾਂ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੇਰਨਾ ਲੈ ਕੇ ਸੱਚਾਈ ਦੇ ਰਸਤੇ ਚੱਲਣਾ ਚਾਹੀਦਾ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਸਹਿਯੋਗ ਲਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ।